ਇਹ ਲਾਈਟ ਦਾ ਕਾਰਨ ਹੀ ਹੈ ਜੀ। ਲਾਈਟ ਸੁਬਾਹ ਚੱਲੀ ਜਦੋਂ ਤੇ ਉਹ ਸਪਾਰਕ ਮਾਰ ਗਈ ਹੈ ਜੀ। ਤੇ ਇਹ ਸੇਠ ਸਾਹਿਬ ਦੀ ਕਣਕ ਸੀ ਜੀ, ਚਾਰ ਕਿੱਲਿਆਂ ਦੇ ਕਰੀਬ, ਚਾਰ ਸਾਢੇ ਚਾਰ ਕਿੱਲਿਆਂ ਦੇ ਕਰੀਬ ਸਾਰੀ ਸੜ ਕੇ ਸੁਆਹ ਹੋ ਗਈ ਹੈ ਜੀ। ਅਸੀਂ ਹੁਣੇ ਗ੍ਰਿਡ 'ਚੋਂ ਆਏ ਹਾਂ ਜੀ। ਗ੍ਰਿਡ ਵਾਲੇ ਕਹਿੰਦੇ ਵੀ ਉਹ ਉੱਪਰੋਂ ਕੰਪਲੇਨ ਪਾਈ ਹੈ ਕਿਸੇ ਨੇ ਮੰਡੀ ਰੋਡ ਵੀ ਲਾਈਟ ਛੱਡੋ। ਉਹ ਕਹਿੰਦੇ ਅਸੀਂ ਆਪਦੀ ਥਾਂ 'ਤੇ ਮਜਬੂਰ ਸੀ, ਤਾਂ ਕਰਕੇ ਸਾਨੂੰ ਛੱਡਣੀ ਪੈ ਗਈ। ਇਹ ਤਾਂ ਸਰਕਾਰ ਨੂੰ ਬੇਨਤੀ ਹੈ ਜੀ, ਅਸੀਂ ਨਾ ਜਾਂ ਤਾਂ ਇਹ ਮੁਆਵਜ਼ਾ ਦੇ ਦੇਣ ਸਾਨੂੰ ਜਾਂ ਸੇਠ ਸਾਹਿਬ ਦੇ ਦੇਣ ਜਿਹੜੇ ਕੰਪਲੇਨ ਪਾ ਰਹੇ ਆ। ਅਕਸਰ ਮਜਬੂਰੀ ਹੈ, ਅਸੀਂ ਸਾਰਾ ਸਾਲ ਨਹੀਂ ਅਸੀਂ ਕਿਸੇ ਤੋਂ ਕੋਈ ਡਿਮਾਂਡ ਕਰਦੇ। ਆਹ ਹਫ਼ਤਾ ਜ਼ਿਮੀਂਦਾਰ ਦੀ ਕਣਕ ਹੁਣ ਸੜ ਕੇ ਸੁਆਹ ਹੋ ਗਈ, ਇਹਦਾ ਕੀ ਕੀਤਾ ਜਾਵੇ? ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੀ ਲਾਈਟ ਤਾਂ ਕਮ
ਇਹਦਾ ਜ਼ਿੰਮੇਵਾਰ ਉਹ ਜਿਹੜਾ ਤੜਕੇ ਆਪਣੇ ਝੱਟੇ ਨੂੰ ਲਾਈਟ ਕੱਟਦਾ।
ਹਫ਼ਤਾ ਹੀ ਕਹਿੰਦੇ ਦਿਨੇ ਬੰਦ ਕਰ ਦਿਆ ਕਰੋ ਬਸ।
ਸੇ ਕਮ ਹਫ਼ਤਾ ਕੁ ਤਾਂ ਕਮ ਸੇ ਕਮ ਬੰਦ ਕਰ ਦਿੱਤਾ ਜਾਵੇ।
ਤੋਂ ਲੱਗੀ ਆ ਜੀ, ਹਵਾ ਤੇਜ਼ ਆ, ਲਾਈਟ ਟੱਟੀ ਨਹੀਂ, ਬਿਜਲੀ ਤੋਂ ਲੱਗੀ ਆ ਜੀ।
ਕਿ ਕਿੰਨੇ ਏਕੜ ਜ਼ਮੀਨ ਜਿਹੜੀ ਹੈ ਅ, ਕਣਕ ਸੜ ਕੇ ਸੁਆਹ ਹੋਈ ਹੈ?
ਚਾਰ ਕੁ ਕਿੱਲੇ ਹੋਊਗੀ ਜੀ ਇਹ ਲਗਭਗ, ਆਈਡੀਆ ਚਾਰ ਕਿੱਲੇ ਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨੀ ਹੈ ਜੀ,
ਬਿਜਲੀ ਬੰਦ।
ਬਿਜਲੀ ਲਾਈਟ ਬੰਦ ਕੀਤੀ ਜਾਵੇ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ।
ਸਾਡਾ ਤਾਂ ਹੋ ਗਿਆ ਜਿਹੜਾ ਹੋਣਾ ਸੀ। ਹਾਂਜੀ, ਦੋ ਵਾਰਾਂ ਹਾਦਸਾ ਹੋ ਗਿਆ ਅੱਜ, ਅੱਜ ਹੀ ਦੋ ਵਾਰਾਂ ਹਾਦਸਾ ਹੋ ਗਿਆ ਅੱਜ।